Good morning, students. Subject math, class 4th, exercise ਅਭਿਆਸ 1.2 ਦਾ ਪਹਿਲਾ ਦੂਜਾ ਸਵਾਲ ਕਰ ਚੁੱਕੇ ਹਾਂ। ਤੀਸਰਾ ਸਵਾਲ ਹੈ, ਖਾਲੀ ਥਾਵਾਂ ਭਰੋ। ਖਾਲੀ ਥਾਵਾਂ ਭਰਨ ਚ ਬੇਟਾ ਦੇਖੋ, ਜੋ ਪਹਿਲਾਂ ਇੱਕ ਜਿਹੜੀ ਸੰਖਿਆ ਦਿੱਤੀ ਹੈ, 2200 ਵਿਚਾਲੇ ਦਿੱਤੀ ਹੈ, ਉਸ ਤੋਂ ਪਹਿਲਾਂ ਸਥਾਨ ਖਾਲੀ ਹੈ। ਇਹ ਸਵਾਲ ਆਪਾਂ ਦੇਖ ਰਹੇ ਹਾਂ ਤੇ ਉਸ ਤੋਂ ਬਾਅਦ ਸਥਾਨ ਖਾਲੀ ਹੈ। ਇਹਦਾ ਮਤਲਬ ਜਿਹੜਾ 2200 ਜਿਹੜੀ ਸੰਖਿਆ ਹੈ, ਉਹਦੀ ਤੁਸੀਂ ਅਗੇਤਰ ਸੰਖਿਆ ਵੀ ਲਿਖਣੀ ਹੈ ਤੇ ਪਿਛੇਤਰ ਸੰਖਿਆ ਵੀ ਲਿਖਣੀ ਹੈ। ਅਗੇਤਰ ਸੰਖਿਆ ਉਹਦੀ ਬਣੂਗੀ 2201। 2200 ਚੋਂ ਇੱਕ ਘਟਾ ਦਿਓ ਤੇ ਉਸ ਤੋਂ ਪਹਿਲਾਂ 2199 ਉਹਦੀ ਕੀ ਬਣੂਗੀ? ਪਿਛੇਤਰ ਸੰਖਿਆ। ਇਵੇਂ ਹੀ ਜਿਹੜਾ 7853, ਇਹਦੀ ਅਗੇਤਰ ਸੰਖਿਆ 7854 ਤੇ ਇਹਦੀ ਪਿਛੇਤਰ ਸੰਖਿਆ ਜਿਹੜੀ ਬਣੂਗੀ ਉਹ 7852। ਇਹ ਮੈਂ ਸਵਾਲ ਤੁਹਾਨੂੰ ਦਿਖਾਉਣਾ, ਨੋਟਬੁੱਕ ਤੇ ਕਰੇ ਹੋਏ ਨੇ। ਖਾਲੀ ਥਾਵਾਂ ਵਾਲਾ ਇੱਕ ਇਹ ਕਰਨਾ, ਜਿਵੇਂ D ਆ ਗਿਆ, D 2599 ਹੈ, ਆਪਾਂ ਉਸ ਤੋਂ ਬਾਅਦ ਵਾਲੀ ਸੰਖਿਆ ਲਿਖਣੀ ਹੈ। ਉਸ ਤੋਂ ਅਗਲੀ ਵੀ ਦੇ ਰੱਖੀ ਹੈ 2591। ਇਹ ਤੀਸਰਾ ਸਵਾਲ ਹੈ। ਚੌਥਾ ਸਵਾਲ, ਸਮਝੋ ਅਤੇ ਕਰੋ। ਸਮਝੋ ਅਤੇ ਕਰੋ ਦੇ ਵਿੱਚ ਬੱਚਿਓ, ਇਸ ਦੇ ਅੰਦਰ ਨਾ ਜਿਹੜੀ ਸੰਖਿਆ ਪੈਟਰਨ ਦਿੱਤਾ ਹੋਇਆ, ਦੇਖੋ, 723, ਫਿਰ 733, ਫਿਰ 743। ਮਤਲਬ ਕਿੰਨੇ ਕਿੰਨੇ ਦਾ ਫਰਕ ਹੈ? 723 ਦੇ ਵਿੱਚ 10 ਜੋੜ ਦਈਏ ਅਗਰ ਆਪਾਂ, 733 ਆ ਜਾਂਦਾ। ਇੱਥੇ ਵੀ 10 ਜੋੜ ਦਈਏ, 743 ਆ ਜਾਂਦਾ। ਇਹਦਾ ਮਤਲਬ ਹਰ ਸੰਖਿਆ ਦੇ ਵਿੱਚ ਕਿੰਨਾ ਕਿੰਨਾ ਜੁੜੂਗਾ? 10। ਅਗਲਾ ਵੀ ਐਵੇਂ ਹੀ ਹੈ, 1510, ਮਤਲਬ 1510, ਉਹਦੇ ਅੰਦਰ ਵੀ 10 ਜੋੜੋ, ਫਿਰ 10 ਦਾ ਫਰਕ ਹੈ, ਫਿਰ 10 ਦਾ ਫਰਕ ਹੈ। ਠੀਕ ਹੈ ਜੀ। ਉਸ ਤੋਂ ਅੱਗੇ 2545, 2545, ਅਗਰ ਉਹਦੇ ਵਿੱਚ 15 ਜੋੜੋ, ਹੁਣ ਕਿੰਨੇ ਦਾ ਫਰਕ ਆ ਗਿਆ? 15 ਦਾ। 2560 ਚ ਵੀ ਕਿੰਨੇ ਦਾ ਫਰਕ ਹੈ? 15 ਦਾ। 15 15 ਜੁੜੇ ਜਾਣਗੇ ਤੇ ਅੱਗੇ ਸੰਖਿਆ ਬਣ ਜੂਗੀ। ਉਸ ਤੋਂ ਅਗਲਾ ਹੈ D 4690। 4690, ਹੁਣ ਉਲਟਾ ਹੋ ਗਿਆ ਪੈਟਰਨ। ਹੁਣ ਸੰਖਿਆ ਕਿਹੜੀਆਂ ਆ ਰਹੀਆਂ ਨੇ? ਪਿਛਲੀਆਂ ਪੰਜ ਸੰਖਿਆਵਾਂ। ਉੱਥੇ ਕਿਹੜੀਆਂ ਸੰਖਿਆ ਚੱਲ ਰਹੀਆਂ ਸੀ? ਅਗਲੀਆਂ ਸੰਖਿਆਵਾਂ। ਹੁਣ ਇਸ ਦੇ ਵਿੱਚ ਪਿਛਲੀਆਂ ਸੰਖਿਆਵਾਂ ਲਿਖਣੀਆਂ ਨੇ, ਪਿਛੇਤਰ, ਕਿੰਨੇ ਕਿੰਨੇ ਦੇ ਫਰਕ ਵਾਲੀਆਂ ਨੇ। 4690 ਸੀ, ਇਹਦੇ ਚੋਂ ਮਾਈਨਸ 20 ਹੋ ਗਈ, ਮਾਈਨਸ 20 ਹੋ ਗਏ, 4670 ਆ ਗਏ। ਫੇਰ ਮਾਈਨਸ 20 ਕਰ ਦਿਓ, ਫੇਰ ਮਾਈਨਸ 20 ਕਰ ਦਿਓ, ਫੇਰ ਮਾਈਨਸ 20, ਇਹ ਸਾਰੇ ਮਾਈਨਸ 20 ਕਰਕੇ ਚੱਲਣਗੇ। ਅਗਲਾ ਆ ਗਿਆ 8150। 8150 ਦੇ ਵਿੱਚ 50 ਪਲੱਸ ਕਰੋ, ਫਿਰ 50 ਪਲੱਸ ਕਰੋ, 50 50 ਦਾ ਅੰਤਰ ਹੈ ਸਾਰਿਆਂ ਦੇ ਵਿੱਚ। ਫਿਰ ਆ ਗਿਆ 6325। ਹੁਣ ਇੱਥੇ 100 100 ਦਾ ਅੰਤਰ ਹੈ, 100 ਜੁੜ ਜੂਗਾ, 6425, 100 ਹੋਰ ਜੁੜ ਜੂਗਾ, 6525, 100 ਹੋਰ ਜੁੜ ਜੂਗਾ। ਇਹ ਪਲੱਸ ਕਰਕੇ ਕਰਨੇ ਨੇ। ਅਗਲਾ ਆ ਗਿਆ ਜੀ 3008, 3008 ਦੇ ਵਿੱਚ 10 ਜੋੜ ਦਿਓ 3018, ਫਿਰ 10 ਜੋੜ ਦਿਓ 3028, ਫਿਰ 10 ਜੋੜ ਦਿਓ 3038, ਫਿਰ 10 ਜੋੜ ਦਿਓ 3048, ਇਸ ਤਰ੍ਹਾਂ ਚੱਲੂਗਾ। ਉਸ ਤੋਂ ਅੱਗੇ ਵਾਲੇ ਹੈ ਘਟਦੇ ਕ੍ਰਮ 'ਚ ਚੱਲ ਰਹੇ ਸੰਖਿਆ। ਦੇਖੋ, 9000 ਸੀ, ਇੱਥੇ ਮਾਈਨਸ 1000 ਕਰਾਂਗੇ ਤਾਂ ਕਿੰਨੀ ਆ ਜੂ? 8000। ਫਿਰ ਮਾਈਨਸ 1000 ਕਰਾਂਗੇ ਤੇ 7000, ਫਿਰ ਮਾਈਨਸ 1000 ਕਰਾਂਗੇ ਤੇ 6000। ਉਸ ਤੋਂ ਅੱਗੇ ਸੌਖੇ ਨੇ ਸਵਾਲ, ਪੰਜਵਾਂ ਤੇ ਛੇਵਾਂ ਤੁਸੀਂ ਪਹਿਲਾਂ ਕਰ ਚੁੱਕੇ ਹੋ, ਉਹੀ ਸੇਮ ਕਰਨਾ ਹੈ। ਅਗੇਤਰ ਸੰਖਿਆਵਾਂ ਲਿਖਣੀਆਂ ਨੇ ਤੇ ਪਿਛੇਤਰ ਸੰਖਿਆਵਾਂ ਲਿਖਣੀਆਂ ਨੇ, ਇੱਕ ਇੱਕ ਸੰਖਿਆ ਲਿਖਣੀ ਹੈ। ਸੋ ਇਹ ਸਵਾਲ ਕਿਸ ਤਰ੍ਹਾਂ ਕਰੇ ਹੋਏ ਨੇ ਮੈਂ ਨੋਟਬੁੱਕ ਦੇ ਉੱਪਰ, ਉਹ ਮੈਂ ਤੁਹਾਨੂੰ ਦਿਖਾ ਰਿਹਾ ਹੁਣੇ। ਤੁਸੀਂ ਇਹਨੂੰ ਧਿਆਨ ਨਾਲ ਦੇਖਣਾ ਵੀ ਨੋਟਬੁੱਕ ਦੇ ਉੱਪਰ ਕਿਸ ਤਰ੍ਹਾਂ ਕਰੇ ਹੋਏ ਹੈ। ਦੇਖੋ ਬੱਚਿਓ, ਆਪਾਂ ਖਾਲੀ ਥਾਵਾਂ ਭਰੋ, ਜੋ ਹੁਣੇ ਮੈਂ ਤੁਹਾਨੂੰ ਦੱਸ ਰਿਹਾ ਸੀ ਉਸ ਦੇ ਅੰਦਰ ਹੀ ਇਨਕਲੂਡ ਹੈ ਇਹ ਵੀ। 2200 ਸੀ, 2200 ਤੋਂ ਪਹਿਲਾਂ 2199, ਫਿਰ 2201 ਜਾਂ 2201। ਇਹ ਸੀ 7853, ਇਸ ਤੋਂ ਪਹਿਲਾਂ ਸਿਰਫ 53 ਦੀ 50 3 53, ਤੇ ਇਸ ਤੋਂ ਪਹਿਲਾਂ ਕੀ ਆਜੂ? 50 2 52, 70 8 78 ਐਵੇਂ ਦੀ ਐਵੇਂ ਰਹੂਗਾ। ਪਿੱਛੇ 53 ਤੋਂ ਅੱਗੇ ਵਾਲਾ ਕੀ ਆਊਗਾ? 54। ਫਿਰ 1319, ਇਸ ਤੋਂ ਪਹਿਲਾਂ 1318, 1300 ਤੱਕ ਪਹਿਲੇ ਦੋ ਅੰਕ ਐਵੇਂ ਰਹਿਣਗੇ, 18 ਆ ਗਿਆ, ਉਸ ਤੋਂ ਬਾਅਦ ਵਾਲਾ 20 ਆ ਗਿਆ। ਇਹ ਮੈਂ ਤੁਹਾਨੂੰ ਹੁਣੇ ਦੱਸਿਆ ਜਿਵੇਂ ਉਵੇਂ ਹੀ ਹੈ। 2590 ਆਹ ਸੰਖਿਆ ਦੇ ਰੱਖੀ ਹੈ, ਆਹ ਵਾਲੀਆਂ ਦੋ ਕੱਢਣੀਆਂ ਨੇ। ਤੇ 2590 ਤੋਂ ਪਹਿਲਾਂ, 90 ਤੋਂ ਪਹਿਲਾਂ ਕੀ ਆਉਂਦਾ? 1 ਮਾਈਨਸ ਕਰ ਦਿਓ 99, 2599, ਇੱਧਰ ਆਇਆ 2591। ਹੁਣ ਆਹ ਸੰਖਿਆ ਦਿੱਤੀ ਹੋਈ ਹੈ 2400 ਜਾਂ ਇਹਨੂੰ ਕਹਿ ਸਕਦੇ ਆ 2400। ਸੋ ਇਸ ਤੋਂ ਅੱਗੇ ਕੀ ਹੈ? 2401, 2402, ਆ ਵੀ ਦਿੱਤੀ ਹੋਈ ਹੈ ਸੰਖਿਆ, ਕੱਲੀ ਇੱਕ ਸੰਖਿਆ ਕੱਢਣੀ ਹੈ। ਹੁਣ ਵਿੱਚ ਵਾਲੀ ਸੰਖਿਆ ਦਿੱਤੀ ਹੋਈ ਹੈ 8000, 8000 ਤੋਂ ਅੱਗੇ 8001, ਉਸ ਤੋਂ ਪਿੱਛੇ 7999। ਉਸ ਤੋਂ ਅੱਗੇ ਦੇਖੋ ਹੁਣ ਜੋ ਆਪਾਂ ਨੂੰ ਦੇ ਰੱਖਿਆ ਇਹ ਸਵਾਲ ਸਮਝੋ ਤੇ ਕਰੋ। ਇੱਥੇ ਦਿੱਤਾ ਹੋਇਆ ਪੈਟਰਨ ਦੇਖੋ ਧਿਆਨ ਨਾਲ, 723, 733, 743। ਪਤਾ ਕਿਵੇਂ ਲੱਗਦਾ? ਵੱਡੀ ਸੰਖਿਆ ਚੋਂ ਛੋਟੀ ਘਟਾ ਕੇ ਦੇਖੋਗੇ ਨਾ, 743 ਚੋਂ 733 ਘਟ ਗਿਆ, 10 ਦਾ ਅੰਤਰ ਹੈ। 733 ਚੋਂ 723 ਘਟ ਗਿਆ, 10 ਦਾ ਅੰਤਰ ਹੈ। ਇਹਦਾ ਮਤਲਬ 723 ਚ 10 ਜੋੜਤਾ 33 ਆ ਗਿਆ, 733 ਚ 10 ਜੋੜਤਾ 743, ਫਿਰ 10 ਜੋੜਾਂਗੇ 753, ਫਿਰ 753 ਚ 10 ਜੋੜਾਂਗੇ 763, 763 ਚ 10 ਜੋੜਾਂਗੇ 773, 773 ਚ 10 ਜੋੜਾਂਗੇ 783।
ਅਗਲਾ ਹੈ ਬੱਚੋ 1510 ਜਾਂ 1510। ਇੱਥੇ ਵੀ 10 10 ਦਾ ਅੰਤਰ ਹੈ। ਇੱਥੇ 10 ਜੋੜਤਾ 1520 ਆ ਗਿਆ, 10 ਜੋੜਤਾ 1530 ਆ ਗਿਆ, 10 ਜੋੜਤਾ 1540, ਫਿਰ 10 ਜੋੜਾਂਗੇ 1550, 10 ਜੋੜਾਂਗੇ 1560 ਤੇ 70। ਸਿਰਫ ਪਿੱਛੇ ਵਾਲੇ ਅੰਕ ਬਦਲੇ ਜਾ ਰਹੇ। ਦੇਖੋ 10, 20, 30, 40, 50, 60, 70, ਪਹਿਲਾਂ ਵਾਲੀ ਸੰਖਿਆ ਸੇਮ ਹੈ। ਅਗਲੇ 'ਚ ਹੈ 2545, 2560, 2575, ਇੱਥੋਂ ਤੱਕ ਸੰਖਿਆ ਦਿੱਤੀ ਹੋਈ ਹੈ। ਇਹਨਾਂ 'ਚ ਅੰਤਰ ਹੈ 15 15 ਦਾ। 45 'ਚ 15 ਜੋੜਾਂਗੇ 60 ਆ ਗਿਆ, 2500 ਉਵੇਂ ਹੀ ਰਹਿਣਾ। ਫਿਰ 2560 ਚ 15 ਜੋੜਤਾ 2575, ਹੁਣ 2575 ਚ 15 ਜੋੜਤਾ 2590। ਹੁਣ 2590 ਚ ਜਦੋਂ 15 ਜੋੜੋਗੇ, ਅਗਲੀ ਸੰਖਿਆ ਇੱਥੇ ਸੈਂਕੜੇ ਦਾ ਅੰਕ ਵੀ ਬਦਲ ਗਿਆ 2605। ਹੁਣ 2605 ਚ 15 ਜੋੜਤਾ 2620, ਫਿਰ 15 ਜੋੜਤਾ 2635। ਫਿਰ ਅਗਲਾ ਆ ਗਿਆ ਬੱਚਿਓ 2600 4690 ਜਾਂ 4690 ਵੀ ਕਹਿ ਸਕਦੇ ਹਾਂ। ਅਗਲਾ 4670, ਅਗਲਾ 4650। ਇਹ ਮਾਈਨਸ 20 ਹੋ ਰਿਹਾ, ਘਟ ਗਏ 20। ਇੱਥੇ 4690, ਇਸ ਚੋਂ 20 ਘਟ ਗਏ, 4670 ਆ ਗਿਆ। 4670 ਚੋਂ ਮਾਈਨਸ 20 ਕਰਤੇ 4650 ਆ ਗਿਆ। ਫਿਰ ਮਾਈਨਸ 20 ਕਰ ਦਿਓ 4630, ਫਿਰ ਮਾਈਨਸ 20 ਕਰ ਦਿਓ 4610, ਫਿਰ ਮਾਈਨਸ 20 ਕਰ ਦਿਓ 4590, ਫਿਰ ਮਾਈਨਸ 20 ਕਰ ਦਿਓ 4570। ਉਸ ਤੋਂ ਬਾਅਦ ਅਗਲੀ ਸੰਖਿਆ E ਹੈ 8150। ਇੱਥੇ 50 50 ਦਾ ਅੰਤਰ ਚੱਲ ਰਿਹਾ। 8150 ਚ 50 ਜੋੜ ਤੇ 8200, 50 ਜੋੜ ਤੇ 8250, 50 ਜੋੜੋਗੇ 8300, 50 ਜੋੜੋਗੇ 8350, ਫਿਰ 8400, 8450। ਥੱਲੇ 100 100 ਦਾ ਅੰਤਰ ਚੱਲ ਰਿਹਾ। 2325 ਜਾਂ 6325, 325 25 ਚੇਂਜ ਹੋਣਾ। 325 ਚ 100 ਜੋੜ ਤੇ 425 ਹੋ ਗਿਆ, 6 ਉਵੇਂ ਰਹਿ ਗਿਆ। ਫਿਰ 100 ਜੋੜਿਆ 525 ਹੋ ਗਿਆ, 6 ਉਵੇਂ ਹੀ ਆ ਗਿਆ। 6100 ਹੋਰ ਜੋੜਤਾ 625, 6725, 6825, 6925। ਅਗਲੀ ਸੰਖਿਆ ਹੈ ਜੀ। ਇਹਦੇ ਜੀ ਅੰਦਰ ਸਵਾਲ ਦੇ ਅੰਦਰ 3008, ਇਹਦੇ ਅੰਦਰ 10 10 ਦਾ ਫਰਕ ਹੈ। 3008 ਚ 10 ਜੋੜ ਤੇ 3018, ਫਿਰ 10 ਜੋੜ ਤੇ 3028, ਫਿਰ 10 ਜੋੜ ਤੇ 3038, 10 ਜੋੜ ਤੇ 3048, 10 ਜੋੜ ਤੇ 3058, ਫਿਰ 10 ਜੋੜ ਤੇ 3068। ਅਗਲਾ ਹੈ ਐਚ ਸਵਾਲ 9000, 8000, 7000, ਘਟ ਰਹੀ ਹੈ ਸੰਖਿਆ 1000 ਦੇ ਹਿਸਾਬ ਨਾਲ। 9000 ਚੋਂ ਘਟਾਤਾ 1000, 8000 ਆ ਗਿਆ। ਫਿਰ 1000 ਘਟਾਤਾ 7000 ਆ ਗਿਆ, ਫਿਰ 1000 ਘਟਾਤਾ 6000, ਫਿਰ 5000, ਫਿਰ 4000, ਫਿਰ 3000। ਠੀਕ ਹੈ ਜੀ।
ਅਗਲੇ ਸਵਾਲਾਂ 'ਚ ਹੇਠ ਲਿਖੀਆਂ ਸੰਖਿਆਵਾਂ ਦੀਆਂ ਅਗੇਤਰ ਸੰਖਿਆਵਾਂ ਲਿਖੋ। ਅਗੇਤਰ ਮੈਂ ਤੁਹਾਨੂੰ ਦੱਸਿਆ ਅਗਲੀ ਸੰਖਿਆ 9000, 9000, ਇਹਦੇ 'ਚ ਇਹ ਸਵਾਲ 'ਚ 999 'ਚ 1 ਜੋੜ ਦਾਂਗੇ ਤਾਂ 1000 ਆ ਗਈ। ਅਗੇਤਰ ਸੰਖਿਆ ਕੱਢਣ ਵਾਸਤੇ 1 ਜੋੜਨਾ ਹੈ, ਪਿਛੇਤਰ ਕੱਢਣ ਵਾਸਤੇ 1 ਘਟਾਉਣਾ ਹੈ। 999 ਦੀ ਅਗੇਤਰ 1000, 2018 ਚ 1 ਜੋੜਤਾ 2019, 7000 ਚ 1 ਜੋੜਤਾ 7001, 2899 ਚ 1 ਜੋੜਤਾ 2900, 4678 ਚ 1 ਜੋੜਤਾ 4679, 4000 ਚ 1 ਜੋੜਤਾ 4001, 4001, ਇਹਨੂੰ ਸਹੀ ਕਰਕੇ ਦੇਖ ਲਿਓ, 4001। ਉਸ ਤੋਂ ਅੱਗੇ 7009 ਚ, 7909 ਚ 7910 ਹੋ ਗਈ, ਇੱਕ ਜੋੜਾਂਗੇ ਤਾਂ। 5629 ਚ ਇੱਕ ਜੋੜਤਾ 5630। ਅਗਲੀਆਂ ਸੰਖਿਆਵਾਂ ਨੇ ਪਿਛੇਤਰ ਸੰਖਿਆਵਾਂ। ਸੋ ਪਿਛੇਤਰ ਸੰਖਿਆਵਾਂ ਕਿਵੇਂ ਕੱਢੀ ਦੀਆਂ ਨੇ? ਇੱਕ ਘਟਾ ਕੇ। ਤੋ 9878 ਚੋਂ ਇੱਕ ਘਟਾ ਦੋਗੇ 9877, 5555 ਚੋਂ ਇੱਕ ਘਟਾ ਦੋਗੇ 5554 ਰਹਿ ਗਈ, 4856 ਚੋਂ ਇੱਕ ਘਟਾਤਾ 55 ਆ ਗਿਆ। ਫਿਰ ਇਹਦੇ ਅੰਦਰ ਆ ਗਿਆ 7890 ਚੋਂ ਇੱਕ ਘਟਾਤਾ 7899, 3999 ਚੋਂ ਇੱਕ ਘਟਾਤਾ 3998, 2018 ਚੋਂ ਇੱਕ ਘਟਾਤਾ 2017, 5000 ਚੋਂ ਇੱਕ ਘਟਾਤਾ 4999, 6910 ਚੋਂ ਇੱਕ ਘਟਾਤਾ 6909। ਤੁਸੀਂ ਇਹਨਾਂ ਦੀ ਜੋੜ ਘਟਾ ਮੈਂ ਜਿਸ ਤਰ੍ਹਾਂ ਦੇਖੋ ਪਿੱਛੇ ਕਰਕੇ ਦੇਖੀ ਸੀ ਅੰਤਰ ਵਾਲੀ ਸੰਖਿਆ ਦੀ, ਐਵੇਂ ਕਰਕੇ ਸੰਖਿਆਵਾਂ ਕੱਢ ਸਕਦੇ ਹੋ। 15 ਜੋੜਿਆ, ਫਿਰ ਅਗਲੀ ਸੰਖਿਆ 'ਚ 15 ਜੋੜਤਾ, ਇੱਧਰ ਮੈਂ 20 ਘਟਾਇਆ, ਪਹਿਲੀ ਸੰਖਿਆ 'ਚੋਂ 20 ਘਟਾ ਲਿਆ, ਦੂਜੀ ਸੰਖਿਆ 'ਚੋਂ 20 ਘਟਾ ਲਿਆ। ਇਹ ਜਿਹੜੇ ਪੈਟਰਨ ਵਾਲਾ ਸਵਾਲ ਸੀ, ਆਹ ਵਾਲੇ ਸਵਾਲ ਜਿਹੜੇ ਆਪਾਂ ਕਰੇ ਹੈ, ਇਹਨੂੰ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਸੋ ਇਹ ਸਵਾਲ ਸੀ ਖਾਲੀ ਥਾਵਾਂ ਕਰੋ, ਤੀਜਾ, ਚੌਥਾ, ਪੰਜਵਾਂ ਤੇ ਛੇਵਾਂ ਸਵਾਲ। ਇਹ ਐਕਸਰਸਾਈਜ਼ ਆਪਣੀ ਕੰਪਲੀਟ ਹੋ ਗਈ। Thank you, ਧੰਨਵਾਦ।